ਅ, ਪਹਿਲਾਂ ਆਪਣਾ ਮੂੰਹ ਢੱਕਦੇ ਨੇ, ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਹਿਲਾਂ ਦੁਕਾਨ ਦਾ ਸ਼ਟਰ ਤੋੜਿਆ ਜਾਂਦਾ ਹੈ ਔਰ ਸ਼ਟਰ ਤੋੜ ਕੇ ਦੁਕਾਨ ਦੇ ਵਿੱਚ ਐਂਟਰੀ ਕਰਦੇ ਨੇ। ਉੱਥੇ ਗੱਲੇ 'ਚੋਂ ਪਏ ਚੌਦਾਂ ਹਜ਼ਾਰ ਰੁਪਏ ਜੋ ਅ, ਨਕਦੀ ਪਈ ਸੀ ਤਾਂ ਉਹ ਚੋਰੀ ਕਰ ਲੈਂਦੇ ਨੇ। ਇਸ ਤੋਂ ਇਲਾਵਾ ਐਨਰਜੀ ਡਰਿੰਕ ਉੱਥੇ ਪਈਆਂ ਸੀ ਤਾਂ ਉਹ ਇਹਨਾਂ ਦੇ ਵੱਲੋਂ ਪੀਤੀਆਂ ਗਈਆਂ ਔਰ ਇਸ ਤੋਂ ਇਲਾਵਾ ਉਹ ਐਨਰਜੀ ਡਰਿੰਕ ਕਈ ਗਾਇਬ ਕਰ ਦਿੱਤੀਆਂ ਗਈਆਂ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀ ਵਾਰਦਾਤ ਕੈਦ ਹੋਈ ਹੈ। ਘਟਨਾ ਅ, ਦੁਕਾਨ ਦੇ ਬਾਹਰੋਂ ਵੀ ਕੈਦ ਹੋਈ ਹੈ। ਕਿਸ ਤਰੀਕੇ ਦੇ ਨਾਲ ਪਹਿਲਾਂ ਸੜਕ ਦੇ ਵਿੱਚ ਘੁੰਮਦੇ ਹੋਏ ਨਜ਼ਰ ਆਉਂਦੇ ਨੇ, ਪੂਰਾ ਮੁਆਇਨਾ ਕਰਦੇ ਨੇ, ਉੱਥੇ ਖੜੇ ਹੋ ਕੇ ਆਪਣੇ ਮੂੰਹ ਢੱਕਦੇ ਨੇ, ਬਾਅਦ ਦੇ ਵਿੱਚ ਸ਼ਟਰ ਤੋੜ ਕੇ ਦੁਕਾਨ ਦੇ ਵਿੱਚ ਇਹਨਾਂ ਦੇ ਵੱਲੋਂ ਚੋਰੀ ਕੀਤੀ ਜਾਂਦੀ ਹੈ। ਤਾਂ ਕਨਫੈਕਸ਼ਨਰੀ ਅ, ਦੀ ਸ਼ਾਪ ਸੀ ਜਿਸ ਦੇ ਵਿੱਚ ਇਹਨਾਂ ਦੇ ਵੱਲੋਂ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਲੁਧਿਆਣਾ ਦੀ ਘਟਨਾ ਦੱਸੀ ਜਾ ਰਹੀ ਹੈ। ਹੈਬੋਵਾਲ ਦੁਰਗਾਪੁਰੀ ਦਾ ਰਹਿਣ ਵਾਲਾ ਅ, ਵਿਸ਼ਾਲ ਮਦਾਨ, ਜਿਸ ਦੀ ਦੁਕਾਨ ਮਾਰਕੀਟ ਦੇ ਵਿੱਚ ਸੀ, ਤਾਂ ਉਸਨੇ ਦੱਸਿਆ ਕਿ ਅੱਜ ਸਵੇਰੇ ਜਦੋਂ ਉਸਨੇ ਆਪਣੀ ਦੁਕਾਨ ਖੋਲੀ ਤਾਂ ਸਾਰਾ ਸਮਾਨ ਖਿਲਰਿਆ ਪਿਆ ਸੀ ਔਰ ਜਦੋਂ ਜਾ ਕੇ ਦੇਖਦਾ ਹੈ ਤਾਂ ਅੰਦਰ ਗੱਲੇ ਦੇ ਵਿੱਚੋਂ ਚੌਦਾਂ ਹਜ਼ਾਰ ਰੁਪਏ ਚੋਰੀ ਹੋਏ ਪਏ ਸੀ ਔਰ ਫ੍ਰਿਜ ਦੇ ਵਿੱਚੋਂ ਐਨਰਜੀ ਡਰਿੰਕ ਗਾਇਬ ਸੀ। ਔਰ ਇਸ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜਿਹੜੀਆਂ ਐਨਰਜੀ ਡਰਿੰਕ ਨੇ ਉਹਨਾਂ ਦੇ ਵਿੱਚੋਂ ਇੱਕ ਦੀ ਕੀਮਤ ਚਾਰ ਸੌ ਪੰਜਾਹ ਰੁਪਏ ਹੈ, ਯਾਨੀ ਕਿ ਕਾਫੀ ਐਨਰਜੀ ਡਰਿੰਕ ਇੱਥੋਂ ਗਾਇਬ ਕੀਤੀਆਂ ਗਈਆਂ ਨੇ ਔਰ ਚੋਰਾਂ ਦੇ ਵੱਲੋਂ ਇਹ ਐਨਰਜੀ ਡਰਿੰਕ ਪੀਤੀਆਂ ਵੀ ਗਈਆਂ ਨੇ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਪੂਰੀ ਘਟਨਾ ਕੈਦ ਹੋਈ ਹੈ, ਕਿਸ ਤਰੀਕੇ ਦੇ ਵੱਲੋਂ ਚੋਰਾਂ ਦੇ ਵੱਲੋਂ ਪਹਿਲਾਂ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਸ਼ਟਰ ਤੋੜ ਕੇ ਅ, ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ। ਪਹਿਲਾਂ ਸ਼ਟਰ ਉੱਪਰ ਇਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ ਕਿਸੇ ਤਰੀਕੇ ਔਰ ਜਦੋਂ ਸ਼ਟਰ ਥੋੜਾ ਜਿਹਾ ਉੱਪਰ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਥੋੜੀ ਜਿਹੀ ਜਗ੍ਹਾ ਦੇ ਵਿੱਚੋਂ ਹੀ ਇਹ ਦੁਕਾਨ ਦੇ ਵਿੱਚ ਐਂਟਰੀ ਕਰ ਜਾਂਦੇ ਨੇ ਔਰ ਇੱਥੇ ਦੁਕਾਨ ਦੇ ਵਿੱਚ ਦਾਖਲ ਹੋ ਕੇ ਇਹਨਾਂ ਦੇ ਵੱਲੋਂ ਚੋਰੀ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸੀਸੀਟੀਵੀ ਕੈਮਰੇ 'ਚ ਤੁਸੀਂ ਦੇਖ ਸਕਦੇ ਹੋ, ਪਹਿਲਾਂ ਦੁਕਾਨ ਦੇ ਬਾਹਰੋਂ ਤਸਵੀਰਾਂ ਕੈਦ ਹੁੰਦੀਆਂ ਨੇ, ਫਿਰ ਦੁਕਾਨ ਦੇ ਅੰਦਰੋਂ ਸਾਰੀ ਘਟਨਾ ਕੈਦ ਹੁੰਦੀ ਹੈ, ਕਿਸ ਤਰੀਕੇ ਦੇ ਨਾਲ ਚੋਰੀ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੁਕਾਨ ਦੇ ਵਿੱਚ ਐਂਟਰੀ ਕਰਦੇ ਨੇ, ਸਭ ਤੋਂ ਪਹਿਲਾਂ ਅੰਦਰ ਵੜਦੇ ਹੀ ਗੱਲੇ ਦੇ ਉੱਤੇ ਹੱਥ ਸਾਫ਼ ਕਰਦੇ ਨੇ। ਗੱਲੇ ਦੇ ਵਿੱਚੋਂ ਚੌਦਾਂ ਹਜ਼ਾਰ ਰੁਪਏ ਜੋ ਨਕਦੀ ਪਈ ਸੀ ਉਹ ਇਹਨਾਂ ਦੇ ਵੱਲੋਂ ਅ, ਚੋਰੀ ਕਰ ਲਈ ਜਾਂਦੀ ਹੈ। ਐਨਰਜੀ ਡਰਿੰਕ ਉੱਥੇ ਪਈਆਂ ਸੀ ਉਹ ਪੀਤੀਆਂ ਜਾਂਦੀਆਂ ਨੇ। ਫ੍ਰਿਜ ਖੋਲਦੇ ਨੇ, ਫ੍ਰਿਜ ਦੇ ਵਿੱਚੋਂ ਐਨਰਜੀ ਡਰਿੰਕ ਕੱਢ ਕੇ ਪੀਂਦੇ ਹੋਏ ਨਜ਼ਰ ਆਉਂਦੇ ਨੇ ਔਰ ਅ, ਬਾ- ਇੱਥੋਂ ਐਨਰਜੀ ਡਰਿੰਕ ਵੀ ਇਹਨਾਂ ਦੇ ਵੱਲੋਂ ਗਾਇਬ ਕੀਤੀਆਂ ਗਈਆਂ ਨੇ। ਤਾਂ ਕਾਫੀ ਨੁਕਸਾਨ ਅ, ਜੋ ਦੁਕਾਨਦਾਰ ਹੈ ਉਸ ਦਾ ਹੋਇਆ ਹੈ ਔਰ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਦੁਕਾਨ ਦੇ ਅੰਦਰ ਲੱਗੇ ਕੈਮਰੇ ਦੇ ਵਿੱਚ ਇਹ ਸਾਰਾ ਕੁਝ ਕੈਦ ਹੋ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਚੋਰੀ ਦੀ ਇਸ ਘਟਨਾ ਨੂੰ ਇਹਨਾਂ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਔਰ ਫਿਰ ਉਸੇ ਚੋਰ ਮੋਰੀ ਰਾਹੀਂ ਇਹ ਉੱਥੋਂ ਬਾਹਰ ਚਲੇ ਜਾਂਦੇ ਨੇ। ਤਾਂ ਤਸਵੀਰ ਸੀਸੀਟੀਵੀ ਕੈਮਰੇ ਦੇ ਵਿੱਚ ਸਾਫ਼ ਹੈ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਚੋਰੀ ਵੱਲੋਂ ਅ, ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਹਿਲਾਂ ਨਗਦੀ ਚੋਰੀ ਕੀਤੀ ਜਾਂਦੀ ਹੈ, ਬਾਅਦ ਦੇ ਵਿੱਚ ਇੱਕ ਅ, ਜਿਹੜਾ ਚੋਰ ਹੈ ਉਹ ਇੱਥੋਂ ਬਾਹਰ ਨਿਕਲ ਜਾਂਦਾ ਹੈ, ਜਿਹੜਾ ਦੂਸਰਾ ਹੈ ਉਸ ਦੇ ਵੱਲੋਂ ਇੱਥੇ ਜੋ ਐਨਰਜੀ ਡਰਿੰਕ ਹੈ ਉਹ ਵੀ ਚੋਰੀ ਕੀਤੀਆਂ ਜਾਂਦੀਆਂ ਨੇ। ਜਾਂਦੇ ਜਾਂਦੇ ਮਤਲਬ ਐਨਰਜੀ ਡਰਿੰਕ ਦੇ ਉੱਤੇ ਦਾਅ ਲਾਉਣਾ ਵੀ ਨਹੀਂ ਭੁੱਲੇ ਚੋਰ। ਹਾਲਾਂਕਿ ਇਹ ਜ਼ਰੂਰ ਭੁੱਲ ਗਏ ਕਿ ਦੁਕਾਨ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋ ਸਕਦੇ ਨੇ ਤਾਂ ਇਹ ਸਾਰੀ ਘਟਨਾ ਕੈਦ ਹੋ ਸਕਦੀ ਹੈ ਨਾ ਕੈਮਰਿਆਂ ਦੇ ਵਿੱਚ ਔਰ ਸਾਰੀ ਘਟਨਾ ਕੈਦ ਹੋਈ ਹੈ, ਜਿਸ ਤੋਂ ਸਾਫ਼ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਚੋਰਾਂ ਦੇ।